ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਇਕੱਤਰਤਾ ਤੇ ਹੋਈਆਂ ਵਿਚਾਰਾਂ।
ਦਿਨ ਐਤਵਾਰ ਨੂੰ, ਜਿਹੜਾ ਹੁਣ ਐਤਵਾਰ ਆ ਰਿਹਾ ਹੈ, ਉਸ ਦਿਨ ਆ ਰਹੇ ਹਨ। ਉਸ ਦਿਨ ਪੁਖਤਾ ਪ੍ਰਬੰਧ ਜੋ ਹਨ, ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੀਤੇ ਗਏ ਹਨ। ਉਹਦੇ ਬਾਰੇ ਵੀ ਆਪ ਜੀ ਨੇ ਵਿਚਾਰਾਂ ਦ- ਦੱਸਣੀਆਂ ਹਨ ਅਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਗੁਰਪੁਰਬ ਸੰਬੰਧੀ ਜੋ ਵੀ ਵਿਚਾਰਾਂ ਹਨ, ਆਪ ਸਭ ਸਭਾ ਸੁਸਾਇਟੀਆਂ ਦੇ ਮੁਖੀ ਸਾਹਿਬਾਨਾਂ ਜੀ ਨੇ ਦੇਣੇ ਹਨ। ਦਿਨ ਐਤਵਾਰ ਨੂੰ, ਜਿਹੜਾ ਹੁਣ ਐਤਵਾਰ ਆ ਰਿਹਾ ਹੈ, ਉਸ ਦਿਨ ਆ ਰਹੇ ਹਨ। ਉਸ ਦਿਨ ਪੁਖਤਾ ਪ੍ਰਬੰਧ ਜੋ ਹਨ, ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੀਤੇ ਗਏ ਹਨ। ਉਹਦੇ ਬਾਰੇ ਵੀ ਆਪ ਜੀ ਨੇ ਵਿਚਾਰਾਂ ਦ- ਦੱਸਣੀਆਂ ਹਨ ਅਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੱਲ ਰਹੇ ਹਨ। ਸਭ ਤੋਂ ਪਹਿਲਾਂ ਬੇਨਤੀ ਕਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਰੱਖੀ ਗਈ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੀ ਦੱਸਣਗੇ ਅਤੇ ਨਾਲ ਹੀ ਗੁਰਪੁਰਬਾਂ ਦੇ ਸੁਝਾਅ ਵੀ ਜੋ ਹਨ, ਆਪਣੇ ਕੀਮਤੀ ਸੁਝਾਅ ਉਹ ਵੀ ਦੱਸਣਗੇ। ਉਹਨਾਂ ਨੂੰ ਬੇਨਤੀ ਕਰਾਂਗਾ ਜੀ, ਉਹ ਆਣ ਕੇ ਆਪਣੇ ਵਿਚਾਰ ਜੋ ਹਨ, ਆਪ ਸਭ ਸੰਗਤਾਂ ਦੇ ਨਾਲ ਸਾਂਝੇ ਕਰਨ।
ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।